ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਪ੍ਰੋਫੈਸਰ ਰਣ ਸਿੰਘ ਧਾਲੀਵਾਲ। ਧਾਲੀਵਾਲ ਸਾਹਿਬ, ਸਵਾਗਤ ਜੀ, ਜੀ ਆਇਆਂ।
ਮਿਹਰਬਾਨੀ ਜੀ, ਸਾਰੇ ਜੁੜੇ ਹੋਏ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ ਧਾਲੀਵਾਲ ਸਾਹਿਬ। ਰਾਘਵ ਚੱਡਾ ਰਾਜ ਸਭਾ ਮੈਂਬਰ ਨੇ, ਆਮ ਆਦਮੀ ਪਾਰਟੀ ਦੇ ਇੱਕ ਯੰਗ ਫੇਸ ਨੇ, ਲਗਾਤਾਰ ਜਿਹੜੀਆਂ ਪ੍ਰਮੁੱਖ ਗਤੀਵਿਧੀਆਂ ਨੇ ਪਾਰਟੀ ਦੀਆਂ ਉਹਨਾਂ ਦੇ ਵਿੱਚ ਅਕਸਰ ਦੇਖੇ ਜਾਂਦੇ ਨੇ। ਪੰਜਾਬ ਨੂੰ ਪੰਜਾਬ ਦੇ ਲੀਡਰਸ਼ਿਪ ਦੇ ਨਾਲ ਨਾਲ ਰਾਘਵ ਚੱਡਾ ਵੀ ਲਗਾਤਾਰ ਆਪਣੀ ਨਿਗਾਹ ਬਣਾਈ ਰੱਖਦੇ ਨੇ ਪੰਜਾਬ ਦੇ ਉੱਪਰ। ਤੇ ਹੁਣ ਉਹ ਗਏ ਹੋਏ ਸੀ ਵਿਦੇਸ਼, ਦੱਸਿਆ ਜਾ ਰਿਹਾ ਸੀ ਕਿ ਆਪਣੀ ਬਿਮਾਰੀ ਜਿਹੜੀ ਅੱਖਾਂ ਦੀ ਹੈਗੀ ਹੈ ਉਹਦੇ ਇਲਾਜ ਦੇ ਲਈ ਵਿਦੇਸ਼ ਦੀ ਧਰਤੀ ਦੇ ਉੱਪਰ ਗਏ ਹੋਏ ਸੀ ਤੇ ਆਪਣੇ ਇਲਾਜ ਉੱਥੇ ਕਰਵਾ ਰਹੇ ਸੀ ਉਹ। ਤੇ ਹੁਣ ਵਿਦੇਸ਼ ਤੋਂ ਵਾਪਸ ਪਰਤ ਆਏ ਨੇ। ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਇੱਕ ਵੱਡੀ ਜ਼ਿੰਮੇਵਾਰੀ ਮਿਲੇਗੀ ਰਾਘਵ ਚੱਡਾ ਨੂੰ, ਕਿਉਂਕਿ 1 ਤਰੀਕ ਨੂੰ ਪੰਜਾਬ ਦੇ ਵਿੱਚ ਚੋਣ ਹੈ। ਵਿਰੋਧੀ ਤੰਜ ਵੀ ਕੱਸਦੇ ਨੇ, ਕਹਿੰਦੇ ਕਿਤੇ ਮੁੱਖ ਮੰਤਰੀ ਹੀ ਨਾ ਬਣਾ ਦੇਣ ਰਾਘਵ ਚੱਡਾ ਨੂੰ। ਦੂਜੇ ਪਾਸੇ ਇੱਕ ਖਬਰ ਨਾਲੋਂ ਨਾਲ ਇਹ ਵੀ ਹੈ, ਕੁਝ ਕੁ ਦਿਨ ਪਹਿਲਾਂ ਕੁਲਦੀਪ ਸਿੰਘ ਧਾਲੀਵਾਲ ਦੀ ਅਗਵਾਈ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਨੇ ਰਾਘਵ ਚੱਡਾ ਨੂੰ ਲੈ ਕੇ ਗੰਭੀਰ ਦੋਸ਼ ਲਾਤੇ ਸੀ ਅਫਸਰਾਂ ਤੇ ਨਸ਼ੇ ਵਾਲੇ ਮਾਮਲੇ ਦੇ ਵਿੱਚ। ਇੱਕ ਤਾਂ ਇਹ ਸਾਰਾ ਤੁਸੀਂ ਸਮਝਾਇਆ ਕਿ ਰਾਘਵ ਚੱਡਾ ਹੁਣ ਆਏ ਨੇ, ਪੰਜਾਬ ਨੂੰ ਮੋਨੀਟਰ ਕਰਨਗੇ, ਕਿਸ ਤਰੀਕੇ ਦੇ ਨਾਲ ਮੋਨੀਟਰ ਕਰਨਗੇ, ਆਮ ਆਦਮੀ ਪਾਰਟੀ ਨੂੰ ਫਾਇਦਾ ਹੋਊਗਾ, ਇਸ ਚੀਜ਼ ਦਾ ਨੁਕਸਾਨ ਹੋਊਗਾ, ਵਿਰੋਧੀ ਆਪਣੇ ਨਿਸ਼ਾਨੇ ਤੇ ਲੈਣਗੇ, ਇਹ ਚੀਜ਼ਾਂ ਡਿਸਕਸ ਕਰਾਂਗੇ। ਬੀਤੇ ਕੱਲ੍ਹ ਅਰਵਿੰਦ ਕੇਜਰੀਵਾਲ ਵੀ ਸਾਰੇ ਆਪਣੇ ਲੀਡਰਸ਼ਿਪ MLA ਇਕੱਠੇ ਕਰਕੇ BJP ਦੇ ਦਫ਼ਤਰ ਦੇ ਅੱਗੇ ਕਹਿੰਦੇ ਸੀ ਚਲੇ ਹੀ ਗਏ ਕਿ ਇੱਕੋ ਦਿਨ ਗ੍ਰਿਫਤਾਰ ਕਰ ਲਿਓ ਸਾਨੂੰ, ਰੋਜ਼ ਰੋਜ਼ ਕੀ ਤੁਸੀਂ ED ਭੇਜ ਦਿਓ, ਕਾਰਵਾਈ ਕਰ ਦਿਓ, ਆਹ ਅਸੀਂ ਆ ਗਏ, ਤੁਸੀਂ ਸਾਨੂੰ ਗ੍ਰਿਫਤਾਰ ਕਰ ਲਿਓ। ਅੱਗੇ ਉਹ ਪੁਲਿਸ ਨੇ ਰੋਕੇ। ਤੁਸੀਂ ਕਿਸ ਨਜ਼ਰੀਏ ਨਾਲ ਧਾਲੀਵਾਲ ਸਾਹਿਬ ਖਬਰਾਂ ਸਾਰੀਆਂ ਦੇਖ ਰਹੇ ਹੋ ਜੀ?
ਜੀ ਭੰਗੂ ਸਾਹਿਬ, ਦੋਨੇ ਖਬਰਾਂ ਬੜੀਆਂ ਇੰਪੋਰਟੈਂਟ ਨੇ ਔਰ ਇਹਨਾਂ ਦੇ ਇਲੈਕਸ਼ਨਾਂ ਦੇ ਦਿਨਾਂ 'ਚ ਪ੍ਰਭਾਵ ਵੀ ਪੈਣਗੇ ਜ਼ਰੂਰ, ਚੰਗੇ ਮਾੜੇ। ਜਿਹੜੀ ਰਾਘਵ ਚੱਡਾ ਦੀ ਗੱਲ ਹੈ, ਇੱਕ ਤੇ ਇਹ ਹੈ ਕਿ ਰਾਘਵ ਚੱਡਾ ਇਲੈਕਸ਼ਨਾਂ ਨੇ ਜਿਉਂ ਹੀ ਸਰਗਰਮੀ ਫੜੀ, ਉਹ ਆਪਣੀ ਸਰਜਰੀ ਅੱਖ ਦੀ ਕਰਾਉਣ ਲਈ ਵਿਦੇਸ਼ ਚਲੇ ਗਏ ਤੇ ਬਾਅਦ ਵਿੱਚ ਕਈ ਕਣਸੋਆਂ, ਕਈ ਗੱਲਾਂ ਇਦਾਂ ਦੀਆਂ ਵੀ ਨਿਕਲੀਆਂ ਵੀ ਸ਼ਾਇਦ ਰਾਘਵ ਚੱਡਾ ਟਲ ਗਏ ਜਾਂ ਪਤਾ ਨਹੀਂ ਉਹ ਜਿਹੜਾ ਸਰਕਾਰੀ ਧਿਰ ਦਾ ਸ਼ਿਕਾਰ ਹੋ ਗਏ ਜਾਂ ਉਹ ਡਰ ਗਏ। ਕਈ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲਦੀਆਂ ਰਹੀਆਂ, ਕਿਉਂਕਿ ਜਦੋਂ ਬੰਦੇ ਦੀ ਲੜਾਈ ਦੇ ਵਿੱਚ ਸਿਖਰਾਂ ਤੇ ਲੜਾਈ ਹੋਵੇ ਤੇ ਉਹ ਬੰਦਾ ਐਬਸੈਂਟ ਹੋਵੇ ਸਿਆਸਤ ਦੇ ਵਿੱਚ, ਚਾਹੇ ਉਹ ਬਿਮਾਰ ਵੀ ਹੋਵੇ, ਪਰ ਉਹਦੇ ਅਰਥ ਜ਼ਰੂਰ ਨਿਕਲਦੇ ਨੇ। ਸੋ ਇਸ ਗੱਲ ਕਰਕੇ ਇਹ ਜ਼ਰੂਰ ਹੋਇਆ ਕਿ ਰਾਘਵ ਚੱਡਾ ਬਹੁਤ ਸਰਗਰਮੀ ਨਾਲ ਜਿਹੜੀ ਇਹ 1 ਤਰੀਕ ਨੂੰ ਪੰਜਾਬ ਦੀ ਵੋਟਾਂ ਵਾਲੀ ਸਿਆਸਤ ਹੈ, ਇਹਦੇ ਵਿੱਚੋਂ ਕਿਤੇ ਪਿੱਛੇ ਚਲੇ ਗਏ ਸੀਨ ਦੇ। ਉਹਦੇ ਵਿੱਚ ਪਿੱਛੇ ਜਾਣ ਤੇ ਤੇ ਉਹ ਆ ਵੀ ਇੱਕਦਮ ਗਏ, ਜਿਹਦਾ ਇੱਕਦਮ ਲੋਕਾਂ ਨੂੰ, ਆਮ ਲੋਕਾਂ ਨੂੰ ਨਹੀਂ ਪਤਾ ਸੀ ਕਿ ਰਾਘਵ ਚੱਡਾ ਵਾਪਸ ਆਉਣ ਵਾਲੇ ਨੇ, ਕਦੋਂ ਆਉਣਗੇ, ਕੀ ਹੈ। ਉਹਨਾਂ ਦਾ ਕੋਈ ਪਹਿਲਾਂ ਇਸ ਤਰ੍ਹਾਂ ਦਾ ਪ੍ਰੋਗਰਾਮ ਨਹੀਂ ਸੂਚਿਤ ਕੀਤਾ ਗਿਆ ਕਿ ਇੰਨੀ ਤਰੀਕ ਨੂੰ ਵਾਪਸ ਆ ਜਾਣਗੇ, ਵਾਪਸ ਆ ਕੇ ਉਹ ਕੀ ਕਰਨਗੇ। ਜਿਸ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਟਿਕਟਾਂ ਵੰਡਣ ਤੋਂ ਲੈ ਕੇ ਤੇ ਆਮ ਆਦਮੀ ਪਾਰਟੀ ਦੀ ਜਿਹੜਾ ਸੰਘਰਸ਼ ਹੈ ਜਿੱਤ ਲਈ, ਉਹਦੇ ਵਿੱਚ ਪ੍ਰੋਗਰਾਮ ਤੇ ਸਟ੍ਰੈਟਜੀ ਬਣਾਉਣ ਤੱਕ, ਉਹਦੇ ਵਿੱਚ ਰਾਘਵ ਚੱਡਾ ਦਾ ਕੋਈ ਬਹੁਤ ਜ਼ਿਆਦਾ ਹੱਥ ਨਹੀਂ ਰਿਹਾ, ਕਿਉਂਕਿ ਉਹ ਵਿਦੇਸ਼ 'ਚ ਸੀ। ਉਹ ਜਿਹੜਾ ਸਾਰਾ ਕੰਮ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੇ ਹੱਥ ਵਿੱਚ ਲੈ ਕੇ ਕੀਤਾ ਜਾਂ ਕੇਂਦਰੀ ਲੀਡਰਸ਼ਿਪ ਦੀ ਸਹਿਮਤੀ ਨਾਲ ਕੀਤਾ। ਉਸ ਤੋਂ ਵੀ ਅੱਗੇ ਇਹ ਹੋਇਆ ਕਿ ਜਿਵੇਂ ਸਰਕਾਰਾਂ ਵਿੱਚ ਚੱਲਦਾ ਹੈ, ਕੇਜਰੀਵਾਲ ਜਿਹੜਾ ਧੁਰਾ ਸੀ ਆਮ ਆਦਮੀ ਪਾਰਟੀ ਦਾ, ਉਹ ਜੇਲ੍ਹ 'ਚ ਚਲੇ ਗਏ। ਜਿਹੜੇ ਉਹ ਕੇਸ ਦੇ ਵਿੱਚ ਚਾਹੇ ਆਮ ਆਦਮੀ ਪਾਰਟੀ ਵੱਲੋਂ ਇਹ ਕਿਹਾ ਜਾਵੇ ਕਿ ਉਹਨਾਂ ਨੂੰ ਫਸਾਇਆ ਗਿਆ, ਚਾਹੇ ਵਿਰੋਧੀ ਧਿਰ ਵੱਲੋਂ ਇਹ ਕਿਹਾ ਜਾਵੇ ਕਿ ਨਹੀਂ ਜੀ ਇਹ ਤੇ ਜਿਹੜਾ ਐਮਬੈਜ਼ਲਮੈਂਟ ਹੈ, ਵੱਡਾ ਫਰਾਡ ਹੋਇਆ, ਉਹਦੇ ਕਰਕੇ ਉਹਨਾਂ ਨੂੰ ਭੁਗਤਣਾ ਪੈ ਰਿਹਾ ਹੈ। ਇਹ ਦੋਨੇ ਗੱਲਾਂ ਸਾਬਤ ਹੋਣ ਲਈ ਅਜੇ ਸਮਾਂ ਲੱਗੇਗਾ, ਪਰੰਤੂ ਇਹ ਸੱਚ ਹੈ ਕਿ ਉਹ ਜੇਲ੍ਹ 'ਚ ਚਲੇ ਗਏ। ਉਹਨਾਂ ਦੇ ਜੇਲ੍ਹ 'ਚ ਜਾਣ ਨਾਲ ਕੁਦਰਤੀ ਹੈ ਜਿਹੜੀ ਸਟ੍ਰੈਟਜੀ ਬਣਨੀ ਸੀ ਉਹਦੇ ਵਿੱਚ ਭਗਵੰਤ ਮਾਨ ਦਾ ਹੱਥ ਜਿਹੜਾ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ ਹੱਥ ਜਿਹੜਾ ਉੱਪਰ ਹੋ ਗਿਆ ਤੇ ਪੰਜਾਬ ਦੀ ਲੜਾਈ ਦੇ ਵਿੱਚ ਮੁੱਖ ਮੰਤਰੀ ਦੀ ਰਣਨੀਤੀ ਹੀ ਚੱਲਦੀ ਰਹੀ। ਤੇ ਹੁਣ ਜਦੋਂ ਇਲੈਕਸ਼ਨ ਦੇ ਵਿੱਚ ਬਿਲਕੁਲ ਇਹ ਕਹਿ ਲਈਏ ਆਪਾਂ 8-10 ਦਿਨ, 10 ਦਿਨ ਰਹਿੰਦੇ ਨੇ, ਅੱਜ 20 ਤਰੀਕ ਹੋ ਗਈ, ਪ੍ਰਚਾਰ ਹੈ ਜਿਹੜਾ ਉਹ ਆਪਾਂ ਕਹਿ ਸਕਦੇ ਹਾਂ ਕਿ 30 ਨੂੰ ਬੰਦ ਹੋ ਜਾਏਗਾ, 1 ਨੂੰ ਚੋਣਾਂ ਨੇ। ਸੋ ਮੇਜਰ ਕੰਮ ਹੈ ਜਿਹੜਾ ਇਹ ਕਹਿ ਲਓ ਕਿ 9 ਦਿਨਾਂ ਦਾ ਰਹਿ ਗਿਆ, ਅੱਜ ਦਾ ਦਿਨ ਲੰਘ ਗਿਆ। ਇਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਦਿੱਲੀ ਕੇਜਰੀਵਾਲ ਜੀਆਂ ਦੀ ਵੀ ਮਤਲਬ ਫੇਰੀ ਹੋਊਗੀ, ਉਹ ਫੇਰੀ ਦੇ ਵਿੱਚ ਵੀ ਮੁੱਖ ਮੰਤਰੀ ਨੇ ਪ੍ਰਬੰਧ ਕਰਨੇ ਹੋਣਗੇ। ਸੋ ਮੈਨੂੰ ਇਹ ਜ਼ਰੂਰ ਲੱਗਦਾ ਹੈ ਕਿ ਜੇਕਰ ਰਾਘਵ ਚੱਡਾ ਹੁਣ ਇੱਥੇ ਆ ਕੇ ਦਖਲ ਦੇਣਗੇ, ਉਹਦਾ ਪੋਜ਼ਿਟਿਵ ਪ੍ਰਭਾਵ ਨਹੀਂ ਹੋਏਗਾ ਇਲੈਕਸ਼ਨ ਤੇ। ਹਾਂ, ਜੇਕਰ ਉਹ ਮੁੱਖ ਮੰਤਰੀ ਦੀ ਬਣਾਈ ਹੋਈ ਜਿਹੜੀ ਰਣਨੀਤੀ ਹੈ ਉਹਦੇ ਵਿੱਚ ਸਹਿਯੋਗ ਕਰਨਗੇ, ਫਿਰ ਉਹਦੇ ਰਿਜ਼ਲਟ ਅੱਛੇ ਹੋਣਗੇ, ਇੰਪਰੂਵ ਹੋ ਸਕਦੇ ਨੇ ਉਹਦੇ ਵਿੱਚ। ਜੇਕਰ ਉਹ ਇੱਥੇ ਆ ਕੇ ਦਖਲ ਦੇਣਗੇ, ਆਪਣੀ ਰਣਨੀਤੀ ਅਲੱਗ ਬਣਾਉਣਗੇ ਇਸ ਸਮੇਂ ਤੇ, ਮੈਨੂੰ ਇਹ ਲੱਗਦਾ ਹੈ ਕਿ ਉਹਦੇ ਨਾਲ ਸਾਰਾ ਕੁਝ ਗੜਬੜ ਹੋਊਗੀ, ਠੀਕ ਨਹੀਂ ਹੋਏਗਾ। ਇਸ ਤੋਂ ਵੀ ਬਿਨਾਂ ਜਿਹੜੀ ਇੰਪੋਰਟੈਂਟ ਗੱਲ ਹੈ ਉਹ ਇਹ ਹੈ ਕਿ ਦਿੱਲੀ ਦੀ ਚੋਣ ਹੈ ਜਿਹੜੀ, ਉਹ 25 ਤਰੀਕ ਨੂੰ ਹੈ। ਜੇਕਰ ਰਾਘਵ ਚੱਡਾ ਸਰਗਰਮ ਹੋਣਗੇ ਤਾਂ ਮੈਨੂੰ ਇਹ ਲੱਗਦਾ ਹੈ ਕਿ ਇਹ 4-5 ਦਿਨਾਂ 'ਚ ਉਹਨਾਂ ਨੂੰ ਦਿੱਲੀ ਦੀ ਇਲੈਕਸ਼ਨ ਤੇ ਫੋਕਸ ਕਰਨਾ ਪਊਗਾ ਤੇ ਬਾਕੀ ਦੇ ਜਿਹੜੇ 4-5 ਦਿਨ ਨੇ ਉਹ ਸਿਰਫ ਪੰਜਾਬ ਲਈ ਬਚਣਗੇ, ਜੋ ਮੈਨੂੰ ਲੱਗਦਾ ਹੈ। ਕਿਉਂਕਿ ਇੱਕਦਮ ਪੂਰੀ ਪਿੱਚ ਤੇ ਆ ਕੇ ਉਸ ਲੈ 'ਚ ਇਹ ਏਦਾਂ ਕਰ ਲਓ ਕਿ ਜਿਵੇਂ ਠੰਡ 'ਚੋਂ ਕੋਈ ਖਿਡਾਰੀ ਆਉਂਦਾ, ਤਿਆਰੀ ਹੋਈ ਨਹੀਂ, ਉਹ ਖਿਡਾਰੀ ਇੱਕਦਮ ਪਿੱਚ ਤੇ ਆ ਜੇ ਨਾ, ਉਹ ਜਲਦੀ ਆਊਟ ਹੋ ਜਾਂਦਾ। ਇਸ ਕਰਕੇ ਇਹ ਜ਼ਰੂਰ ਸੋਚ ਸਮਝ ਕੇ ਚੱਲਿਆ ਜਾਏਗਾ। ਤੇ ਇਹਦੇ ਵਿੱਚ ਜਿਹੜੀ ਖਾਸ ਗੱਲ ਇਹ ਹੈ, ਦਿੱਲੀ ਦੇ ਵਿੱਚ ਦੋਨੇ ਪਾਰਟੀਆਂ ਦਾ ਗੱਠਜੋੜ ਹੈ, ਪੰਜਾਬ ਦੇ ਵਿੱਚੋਂ ਇੱਕ ਦੂਜੇ ਦੇ ਉਲਟ ਚੱਲ ਰਹੀਆਂ ਨੇ। ਸੋ ਇਸ ਕਰਕੇ ਜਦੋਂ ਵੀ ਰਾਘਵ ਚੱਡਾ ਨਵੀਂ ਨੀਤੀ ਲੈ ਕੇ ਕੋਈ ਆਉਣਗੇ, ਜੇਕਰ ਉਹ ਆਪਣੀ ਇੰਡੀਪੈਂਡੈਂਟ ਨੀਤੀ ਲੈ ਕੇ ਆਉਣਗੇ, ਉਹਦੇ ਕਈ ਕੁਛ ਖਲਾਰਾ ਪਏਗਾ, ਮੈਨੂੰ ਇਹ ਲੱਗਦਾ ਹੈ। ਇੱਕ ਦੂਜਾ, ਜੇ ਆਪਾਂ ਗੱਲ ਕਰੀਏ ਰਾਘਵ ਚੱਡਾ ਦੀ, ਜਿਹੜੀਆਂ ਬਹੁਤ ਸਾਰੀਆਂ ਖਬਰਾਂ ਲੱਗੀਆਂ ਨੇ ਕਿ ਉਹ ਇੱਕ ਵੱਖਰਾ ਸੱਤਾ ਦਾ ਕੇਂਦਰ, ਤਾਕਤ ਦਾ ਕੇਂਦਰ ਬਣਨਗੇ। ਉਹਨਾਂ ਨੇ ਪਹਿਲਾਂ ਯਤਨ ਕੀਤਾ, ਪਹਿਲਾਂ ਕਈ ਵਾਰੀ ਉਹਦੀ ਆਲੋਚਨਾ ਹੋਈ, ਕਦੇ ਦੱਬੀ ਸੁਰ ਚ ਮੁੱਖ ਮੰਤਰੀ ਵੱਲੋਂ ਹੋਰ ਤਰ੍ਹਾਂ ਦੀ ਸੁਰ ਦਿਖਾਈ ਗਈ, ਕਦੇ ਰਾਘਵ ਚੱਡਾ ਵੱਲੋਂ ਹੋਰ ਤਰ੍ਹਾਂ ਦੀ ਦਿਖਾਈ ਗਈ। ਪਰੰਤੂ ਜਿਹੜੀ ਇੱਕ ਕਮਾਲ ਦੀ ਗੱਲ ਇਹ ਰਹੀ ਕਿ ਪੰਜਾਬ ਦੇ ਵਿੱਚ ਜਿੰਨੇ ਮੈਂਬਰ ਰਾਜ ਸਭਾ ਦੇ ਵਿੱਚ ਭੇਜੇ ਗਏ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਦੇ ਵਿੱਚੋਂ ਕਿਸੇ ਇੱਕ ਦੀ ਵੀ ਭੂਮਿਕਾ ਜਿਹੜੀ ਉਹ ਇਲੈਕਸ਼ਨ ਦੇ ਵਿੱਚ ਕੋਈ ਬਹੁਤ ਗਿਣਤੀ ਮਿਣਤੀ ਵਾਲੀ ਦਿਖਾਈ ਨਹੀਂ ਦਿੰਦੀ। ਔਰ ਬਲਕਿ ਇਹੋ ਜਿਹਾ ਹੋਇਆ ਕਿ ਉਹਨਾਂ ਦੇ ਜਦੋਂ ਬਿਆਨ ਪੜ੍ਹਦੇ ਹਾਂ, ਅਜੀਬੋ ਗਰੀਬ ਨੇ, ਸੰਤ ਸੀਚੇਵਾਲ ਦਾ ਬਿਆਨ ਪੜ੍ਹਿਆ, ਉਹ ਕਹਿੰਦੇ ਵੀ ਮੈਂ ਤਾਂ ਕਲੀਅਰ ਹਾਂ, ਮੈਂ ਤਾਂ ਇਲੈਕਸ਼ਨਾਂ ਤੋਂ ਉੱਪਰ ਹਾਂ, ਮੈਂ ਤਾਂ ਇਹ ਸਿਆਪਿਆਂ 'ਚ ਪੈਂਦਾ ਹੀ ਨਹੀਂ ਹੈਗਾ, ਮੈਂ ਤਾਂ ਪਹਿਲਾਂ ਵੀ ਕਲੀਅਰ ਕੀਤਾ ਹੋਇਆ ਇਹ ਪਾਰਟੀ ਨੂੰ। ਭਾਵ ਪਾਰਟੀ ਨੇ ਜੇ ਰਾਜ ਸਭਾ ਦਾ ਮੈਂਬਰਸ਼ਿਪ ਉਹਨਾਂ ਨੂੰ ਦਿੱਤੀ, ਆਪਾਂ ਇਹ ਕਹੀਏ ਕਿ ਉਹਨਾਂ ਦੀਆਂ ਸ਼ਰਤਾਂ ਤੇ ਦਿੱਤੀ, ਇਸ ਲਈ ਉਹ ਪਾਰਟੀ ਲਈ ਬਹੁਤ ਸਾਰਾ ਕੰਮ ਕਰਨ ਨੂੰ ਤਿਆਰ ਨਹੀਂ ਹੈਗੇ, ਜੋ ਉਹਨਾਂ ਦੇ ਬਿਆਨਾਂ ਤੋਂ ਇਸ ਤਰ੍ਹਾਂ ਦੀ ਸਿਚੁਏਸ਼ਨ ਨਿਕਲ ਕੇ ਆਈ ਹੈ। ਅਗਲੀ ਗੱਲ, ਹਰਭਜਨ ਦਾ ਆਪਾਂ ਬਿਆਨ ਦੇਖਿਆ, ਤੁਸੀਂ ਪੜ੍ਹਿਆ ਹੋਵੇਗਾ, ਉਹ ਕਹਿੰਦਾ ਵੀ ਮੇਰੀ ਪਾਰਟੀ ਜਦੋਂ ਡਿਊਟੀ ਲਾਏਗੀ ਮੈਂ ਤਾਂ ਹੀ ਕੰਮ ਕਰੂੰਗਾ, ਜੇ ਪਾਰਟੀ ਡਿਊਟੀ ਨਹੀਂ ਲਾਏਗੀ। ਇਹਦਾ ਮਤਲਬ ਆਪਾਂ ਸਿੱਧਾ ਸਿੱਧਾ ਇਹ ਕਹੀਏ, ਜਾਂ ਤਾਂ ਮੁੱਖ ਮੰਤਰੀ ਨੇ ਜਾਂ ਦਿੱਲੀ ਦੀ ਕੇਂਦਰ ਲੀਡਰਸ਼ਿਪ ਨੇ, ਪੰਜਾਬ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਦੀ ਕੋਈ ਡਿਊਟੀ, ਚਾਹੇ ਉਹ ਸਾਹਨੀ ਸਾਹਿਬ ਹੋਣ, ਚਾਹੇ ਉਹ ਲਵਲੀ ਵਾਲੇ ਹੋਣ, ਮਤਲਬ ਕਿਤੇ ਉਹ ਬਹੁਤ ਦਿਖਾਈ ਨਹੀਂ ਦੇ ਰਹੇ, ਉਹਨਾਂ ਦੀ ਕੋਈ ਬਹੁਤ ਸਰਗਰਮੀ। ਇਸ ਤੋਂ ਵੀ ਅੱਗੇ ਜੇ ਉਹਨਾਂ ਵੱਲੋਂ ਨਿਯੁਕਤ ਰਾਜ ਸਭਾ ਮੈਂਬਰ ਜਾਂ ਉਹਨਾਂ ਵੱਲੋਂ ਬਣਾਏ ਗਏ ਰਾਜ ਸਭਾ ਮੈਂਬਰਾਂ ਦੀ ਗੱਲ ਕਰੀਏ, ਦਿੱਲੀ ਦੇ ਵਿੱਚ ਜਿਹੜਾ ਉਹ ਸਵਾਤੀ ਮਾਲੀਵਾਲ ਦਾ ਉਹ ਹੋਰ ਹੀ ਖਲਾਰਾ ਪੈ ਗਿਆ। ਉਹ ਸਮਝ ਨਹੀਂ ਲੱਗਦੀ ਵੀ ਉਹ ਆਮ ਆਦਮੀ ਪਾਰਟੀ ਦੀ ਰਾਜ ਸਭਾ ਮੈਂਬਰ ਹੈ ਜਾਂ ਕਿਸੇ ਹੋਰ ਧਿਰ ਦੀ ਰਾਜ ਸਭਾ ਮੈਂਬਰ ਹੈ।
ਭਾਵੇਂ ਪਹਿਲਾਂ ਹੀ ਦੱਸਿਆ ਗਿਆ ਕਿ ਉਹਦੇ ਨਾਲ ਜ਼ਿਆਦਤੀ ਹੋਈ, ਅਸੀਂ ਵੀ ਇਸ ਗੱਲ ਦੇ ਹਾਮੀ ਹਾਂ ਕਿ ਨਹੀਂ, ਔਰਤਾਂ ਨਾਲ ਜਿੱਥੇ ਜ਼ਿਆਦਤੀ ਹੁੰਦੀ ਹੈ ਅਸੀਂ ਉਹਦਾ ਵਿਰੋਧ ਕਰਦੇ ਹਾਂ, ਔਰਤਾਂ ਦੇ ਨਾਲ ਖੜਦੇ ਹਾਂ, ਇਹ ਮਾੜੀ ਗੱਲ ਹੈ। ਪਰੰਤੂ ਹੁਣ ਇਹ ਕਹਿਣਾ ਵੀ ਔਖਾ ਹੈ ਕਿ ਉਹਦੇ ਵਿੱਚ ਅਸਲੀਅਤ ਕੀ ਹੈ, ਉਹ ਵੀ ਸਮਝ ਨਹੀਂ ਆਉਂਦੀ, ਕਿਉਂਕਿ ਆਮ ਆਦਮੀ ਪਾਰਟੀ ਨੇ ਜਦੋਂ ਆਪਦਾ ਪੱਖ ਪੇਸ਼ ਕੀਤਾ ਉਹਦੇ ਵਿੱਚ ਕੁਝ ਹੋਰ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਆ ਰਹੀਆਂ ਨੇ, ਜਿਸ ਦੇ ਵਿੱਚੋਂ ਆਮ ਆਦਮੀ ਪਾਰਟੀ ਵੱਲੋਂ ਦੋਸ਼ ਲਾਏ ਜਾ ਰਹੇ ਨੇ ਕਿ ਇਹ ਇੱਕ ਵੱਡੀ ਸਾਜ਼ਿਸ਼ ਹੈ। ਇਸ ਕਰਕੇ ਸਵਾਤੀ ਮਾਲੀਵਾਲ ਦਾ ਇਸ ਮੌਕੇ, ਹਾਲਾਂਕਿ ਇਹ ਮਸਲਾ ਪਾਰਟੀ ਦੇ ਵਿੱਚ ਰਹਿ ਕੇ ਹੱਲ ਹੋ ਸਕਦਾ ਸੀ, ਇਸ ਮੌਕੇ ਇਲੈਕਸ਼ਨਾਂ ਦੇ ਦਿਨਾਂ 'ਚ ਐਦਾਂ ਖਲਾਰਾ ਪਾਉਣਾ, ਉਹਦੇ ਵਿੱਚ ਕਿਤੇ ਨਾ ਕਿਤੇ ਸ਼ੱਕ ਜ਼ਰੂਰ ਹੁੰਦੀ ਹੈ ਬਈ ਮੈਂ ਨਹੀਂ ਕਹਿੰਦਾ ਕਿ ਬੀਜੇਪੀ ਜਾਂ ਕਿਸੇ ਦਾ ਹੋਰ, ਲੱਗਦਾ ਜ਼ਰੂਰ ਹੈ ਕਿ ਇਹਦੇ ਵਿੱਚ ਕੋਈ ਸ਼ੱਕੀ ਗੱਲਾਂ ਜ਼ਰੂਰ ਨੇ ਜਿਹਦੇ ਵਿੱਚ ਲੱਗਦਾ ਕਿ ਇਹ ਕੋਈ ਸ਼ੜਯੰਤਰ ਵੀ ਹੋ ਸਕਦਾ ਹੈ। ਅਜੇ ਇਹ ਸਬੂਤ ਤਾਂ ਨਹੀਂ ਆਏ ਕਿ ਜਿਹਦੇ ਵਿੱਚ ਆਪਾਂ ਕਲੀਅਰ ਕੱਟ ਕਹਿ ਦਈਏ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਰਾਜ ਸਭਾ ਦੇ ਮੈਂਬਰਾਂ ਦਾ ਜਿਹੜਾ ਇਸ ਕਿਸਮ ਦਾ ਚਰਚਾ ਹੈ, ਉਹਦੇ ਵਿੱਚ ਰਾਘਵ ਚੱਡਾ ਨੂੰ ਐਡੀ ਵੱਡੀ ਤਾਕਤ ਇੱਕਦਮ ਦੇ ਦੇਣਾ ਕਿ ਜੇ ਜਾਓ ਜੀ ਸਾਰੇ ਪੰਜਾਬ ਦੀ ਇਲੈਕਸ਼ਨ ਤੁਸੀਂ ਦੇਖੋਗੇ, ਇਹ ਔਖਾ ਲੱਗਦਾ ਹੈ। ਦੂਜਾ ਜਿਹੜੀ ਗੱਲ ਕਹਿੰਦੇ, ਸੱਤਾ ਦਾ ਕੇਂਦਰ ਰਾਘਵ ਚੱਡਾ ਤਦੋਂ ਬਣਨਗੇ ਜੇਕਰ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਭਗਵੰਤ ਮਾਨ ਮੁੱਖ ਮੰਤਰੀ ਦੀ ਲੀਡਰਸ਼ਿਪ ਦੇ ਵਿੱਚ ਰਿਜ਼ਲਟ ਚੰਗਾ ਆ ਜਾਂਦਾ ਹੈ, ਮੈਨੂੰ ਲੱਗਦਾ ਹੈ ਫੇਰ ਉਹ ਰਾਘਵ ਚੱਡਾ ਤੇ ਭਾਰੂ ਰਹਿਣਗੇ। ਜੇਕਰ ਰਿਜ਼ਲਟ ਸੰਤੋਸ਼ਜਨਕ ਨਹੀਂ ਆਉਂਦਾ, ਫੇਰ ਜ਼ਰੂਰ ਮੈਨੂੰ ਲੱਗਦਾ ਹੈ ਵੀ ਕਿਤੇ ਨਾ ਕਿਤੇ ਰਾਘਵ ਚੱਡਾ ਜਾਂ ਕੋਈ ਹੋਰ ਕੇਂਦਰੀ ਲੀਡਰਸ਼ਿਪ ਵੱਲੋਂ ਇਹੋ ਜਿਹਾ ਪ੍ਰਤੀਨਿਧ ਹੋਏਗਾ ਜਿਹੜਾ ਇਹਨਾਂ ਦੇ ਨਿੱਤਾ ਪ੍ਰਤੀ ਦੇ ਕੰਮਾਂ ਕਾਰਾਂ 'ਚ ਦਖਲ ਦੇ ਕੇ ਕੋਈ ਰਣਨੀਤੀ ਏਦਾਂ ਦੀ ਬਣਾਵੇ ਕਿ ਸਰਕਾਰ ਹੁਣ ਇਹਨਾਂ ਨੀਤੀਆਂ ਤੇ ਚੱਲੇ। ਜੇ ਆਪਾਂ ਮੋਟੇ-ਮੋਟੇ ਰੂਪ 'ਚ ਗੱਲ ਕਰੀਏ, ਹਾਲ ਦੀ ਘੜੀ ਮੈਨੂੰ ਨਹੀਂ ਦਿਖਾਈ ਦਿੰਦਾ ਕਿ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਕਿਤੇ ਭਾਰੂ ਨੇ। ਕਿਸੇ ਇੱਕੜ ਦੁੱਕੜ ਸੀਟ ਨੂੰ ਛੱਡ ਕੇ ਓਵਰਆਲ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਉਹ ਕੋਈ ਵੱਧ ਸੀਟਾਂ ਲੈ ਜਾਣਗੇ, ਕੋਈ ਇੱਕ ਦੋ ਕੋਈ ਸੀਟ ਜਾ ਸਕਦੀ ਹੈ। ਪਰੰਤੂ ਮੈਂ ਪਹਿਲਾਂ ਵੀ ਇਹ ਗੱਲ ਕਹਿੰਦਾ ਆਇਆ ਕਿ ਜਦੋਂ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਇਹ ਕਲੀਅਰ ਹੋ ਜਾਏਗਾ, ਪਹਿਲਾਂ ਹੋ ਜਾਂਦਾ ਪਾਰਟੀਆਂ ਨੂੰ ਕਿ ਆਹ ਸੀਟ ਅਸੀਂ ਹਾਰ ਰਹੇ ਹਾਂ, ਮੇਰੇ ਖਿਆਲ ਮੁਤਾਬਕ ਉੱਥੇ ਇਹ ਟੈਕਟੀਕਲ ਅਲਾਈਅੰਸ ਕਰਕੇ ਉਹਨਾਂ ਨੂੰ ਜਿੱਤਣ ਤੋਂ ਰੋਕਣਗੇ। ਔਰ ਜੇ ਇਹਦੇ ਵਿੱਚ ਕਾਮਯਾਬ ਹੋ ਜਾਂਦੇ ਨੇ, ਜਿਹੜੀ ਗੱਲ ਮੈਂ ਕਹਿਣਾ, ਜੇ 6 ਸੀਟਾਂ ਆਮ ਆਦਮੀ ਪਾਰਟੀ ਜਾਂ 7 ਸੀਟਾਂ ਆਮ ਆਦਮੀ ਪਾਰਟੀ ਤੇ 6-7 ਚੋਂ ਵਿੱਚੋਂ ਇਸ ਗਿਣਤੀ ਚ 8-5 ਕਿਤੇ ਨਾ ਕਿਤੇ ਇਹ ਕਾਂਗਰਸ ਦੇ ਵਿੱਚ ਐਦਾਂ ਦੀ ਵੰਡ ਪੈਂਦੀ ਹੈ, ਤਾਂ ਮੈਨੂੰ ਇਹ ਲੱਗਦਾ ਹੈ ਕਿ ਇਹ ਰਿਜ਼ਲਟ ਚੰਗਾ ਹੀ ਹੋਏਗਾ, ਇਹਦੇ ਨਾਲ ਮੁੱਖ ਮੰਤਰੀ ਦੀ ਸਥਿਤੀ ਮਜ਼ਬੂਤ ਹੋਏਗੀ। ਹਾਂ, ਜੇ ਰਿਜ਼ਲਟ ਬਿਲਕੁਲ ਹੀ ਹੈਰਾਨੀਜਨਕ ਆ ਜਾਂਦਾ ਹੈ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੀ ਸਥਿਤੀ ਚੰਗੀ ਨਹੀਂ ਰਹਿੰਦੀ, ਫੇਰ ਕੋਈ ਗੱਲ ਹੋ ਸਕਦੀ ਹੈ ਜਿਹੜੀ ਇੱਕਦਮ ਐਵੇਂ ਅਖਬਾਰ 'ਚ ਗੱਲ ਆ ਜਾਂਦੀ ਹੈ ਕਿ ਮੁੱਖ ਮੰਤਰੀ ਬਦਲੇ ਵੀ ਜਾ ਸਕਦੇ ਨੇ, ਮੈਨੂੰ ਇਹ ਲੱਗਦਾ ਕਿ ਇਹ ਸਾਡੇ ਪੱਤਰਕਾਰਾਂ ਨੂੰ ਵੀ ਆਦਤ ਪੈ ਗਈ ਕਿ ਹਾਈਪ ਕ੍ਰੀਏਟ ਕਰਨ ਦੀ। ਮੈਂ ਨਹੀਂ ਕਹਿੰਦਾ ਵੀ ਬਦਲੇ ਨਹੀਂ ਜਾ ਸਕਦੇ, ਸਿਆਸਤ 'ਚ ਕੁਝ ਵੀ ਪੋਸੀਬਲ ਹੁੰਦਾ ਹੈ, ਬਦਲੇ ਵੀ ਜਾ ਸਕਦੇ ਨੇ, ਪਰੰਤੂ ਹਾਲ ਦੀ ਘੜੀ ਨਹੀਂ ਦਿਖਾਈ ਦਿੰਦਾ ਕਿ ਅੱਜ ਆਪਾਂ ਇਹ ਨਤੀਜੇ ਤੇ ਪਹੁੰਚ ਜਾਈਏ ਕਿ ਬਦਲੇ ਜਾਣ ਦੇ ਨੇੜੇ ਨੇ, ਮੈਨੂੰ ਇਹ ਨਹੀਂ ਲੱਗਦਾ। ਹੁਣ ਆਪਾਂ ਗੱਲ ਕਰੀਏ ਜੀ ਦੂਸਰੀ ਖਬਰ ਦੀ। ਦੂਸਰੀ ਖਬਰ ਤੁਹਾਡੀ ਇਹ ਜਿਹੜੀ ਹੈ ਕਿ ਜਦੋਂ ਲੜਾਈ ਲੱਗਦੀ ਹੈ, ਕੋਈ ਲੜਾਈ, ਮੇਰਾ ਭਾਵ ਸਿਆਸੀ ਲੜਾਈ ਤੋਂ ਹੈ, ਬਾਰਡਰ ਵਾਲੀ ਨਹੀਂ, ਲੜਾਈ ਦੇ ਵਿੱਚ ਚਾਲ ਤੇ ਚਾਲ ਪਾਈ ਜਾਂਦੀ ਹੈ। ਵਿਰੋਧੀ ਵੱਲੋਂ ਜਿਹੜੀ ਚਾਲ ਚੱਲੀ ਜਾਂਦੀ ਹੈ, ਉਹ ਚਾਲ ਨੂੰ ਰੋਕਣ ਲਈ, ਜਿਹਨੂੰ ਆਪਾਂ ਅੰਗਰੇਜ਼ੀ 'ਚ ਕਾਊਂਟਰ ਚਾਲ ਕਹਿ ਦਿੰਦੇ ਆ, ਜਾਂ ਵਿਰੋਧ 'ਚ ਜਿਹੜੀ ਚਾਲ ਚੱਲੀ ਜਾਂਦੀ ਹੈ, ਉਹਦੇ ਵਿੱਚੋਂ ਮੈਨੂੰ ਇਹ ਲੱਗਦਾ ਹੈ ਜਿਵੇਂ ਭਾਰਤੀ ਜਨਤਾ ਪਾਰਟੀ ਨੇ ਕੇਜਰੀਵਾਲ ਨੂੰ ਜੇਲ੍ਹ ਭੇਜਣ ਦਾ ਇੱਕ ਉਹ ਤਰੀਕਾ ਲੱਭਿਆ ਜਿਹਦੇ ਵਿੱਚ ਇਹਦੇ ਵਿੱਚ ਹੁਣ ਕੋਈ ਸ਼ੱਕ ਨਹੀਂ, ਭਾਵੇਂ ਕੇਜਰੀਵਾਲ ਉਹ 'ਚ ਦੋਸ਼ੀ ਹੋਣ, ਪਰੰਤੂ ਜਿਸ ਕਿਸਮ ਦੀ ਕਾਹਲ ਕਰਕੇ, ਜਿਸ ਕਿਸਮ ਦੀ ਜਲਦਬਾਜ਼ੀ ਕਰਕੇ ਉਹਨਾਂ ਨੂੰ ਲੱਗਿਆ ਕਿ ਜੇਕਰ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਵੇ ਤਾਂ ਕੰਪੇਨ ਤੇ ਬਹੁਤ ਫਰਕ ਪਏਗਾ, ਪਰੰਤੂ ਕੇਜਰੀਵਾਲ ਨੇ ਯਤਨ ਕਰਕੇ ਉੱਥੋਂ ਜਿਹੜਾ ਆ ਸਾਰਾ ਕੁਝ ਕੀਤਾ ਹੈ, ਉਹਦੇ ਵਿੱਚ ਉਹ ਕਾਮਯਾਬ ਹੋ ਗਏ, ਉਹਨਾਂ ਨੂੰ ਬੇਲ ਮਿਲ ਗਈ। ਉਹ ਬੇਲ ਮਿਲਣ ਤੇ ਇੱਕਦਮ ਪਾਰਟੀ ਵਰਕਰ ਨੂੰ ਬਹੁਤ ਉਤਸ਼ਾਹਜਨਕ ਹੁਲਾਰਾ ਮਿਲਿਆ, ਉਹ ਜ਼ਿਆਦਾ ਇਕੱਠੇ ਹੋਏ ਤੇ ਕਾਊਂਟਰ ਚਾਲ ਦੇ ਵਿੱਚ ਕੇਜਰੀਵਾਲ ਦੇ ਜਿਹੜਾ ਆਪਾਂ ਨੂੰ ਲੱਗ ਰਿਹਾ ਜੋ ਜੋ ਹਾਲ ਦੀ ਘੜੀ ਸਬੂਤ, ਮੈਂ ਫਿਰ ਕਹਿਣਾ ਉਹਦੇ ਨਹੀਂ ਮਿਲੇ, ਉਹਨਾਂ ਦੇ ਜਿਹੜੇ ਪੋਲੀਟੀਕਲ ਸੈਕਟਰੀ ਨੇ ਜਾਂ ਸੈਕਟਰੀ ਨੇ ਜਾਂ ਕੁਝ ਵੀ ਕਹਿ ਲਈਏ ਉਹਨਾਂ ਦਾ, ਉਹਦਾ ਮੈਨੂੰ ਇੱਕਦਮ ਧਿਆਨ ਨਹੀਂ, ਵੈਭਵ ਜਿਹੜਾ ਨਾਂ ਹੈ ਉਹਨਾਂ ਦਾ ਸਵਾਤੀ ਮਾਲੀਵਾਲ ਨਾਲ ਜਿਹੜਾ ਇਸ਼ੂ ਖੜਾ ਹੋ ਗਿਆ, ਜਿਹਦੇ ਵਿੱਚ ਲੱਗਦਾ ਬਿਲਕੁਲ ਇਹ ਹੈ ਕਿ ਉਸ ਦਿਨ ਸ਼ਾਇਦ ਕਿਤੇ ਗੜਬੜ ਹੋ ਗਈ। ਜੇਕਰ ਕੇਜਰੀਵਾਲ ਮੌਕੇ ਤੇ ਦਫ਼ਤਰ ਵਿੱਚ ਹੁੰਦੇ ਤਾਂ ਸ਼ਾਇਦ ਪਿਕਚਰ ਹੋਰ ਤਰ੍ਹਾਂ ਦੀ ਬਣ ਜਾਂਦੀ, ਪਰੰਤੂ ਕੇਜਰੀਵਾਲ ਉੱਥੇ ਨਹੀਂ ਸੀ। ਮੌਕੇ ਦਾ ਫਾਇਦਾ ਲੈ ਕੇ ਜਿਹੜੀਆਂ ਉੱਥੋਂ ਪੁਲਿਸ ਨੂੰ ਕਾਲ ਕੀਤੀਆਂ ਗਈਆਂ ਸਵਾਤੀ ਮਾਲੀਵਾਲ ਵੱਲੋਂ, ਪਰ ਜਿਹੜੀ ਰਾਜ ਸਭਾ ਦੀ ਮੈਂਬਰ ਆਪ ਦੀ ਹੈ, ਤੇ ਜਿਸ ਕਿਸਮ ਦੇ ਨਾਲ ਪੁਲਿਸ ਨੇ ਫਟਾਫਟ ਉਹ ਤੇ ਐਕਸ਼ਨ ਲਿਆ, ਕਿਉਂਕਿ ਸਾਰਿਆਂ ਨੂੰ ਇਸ ਗੱਲ ਦਾ ਗਿਆਨ ਹੈ ਕਿ ਪੁਲਿਸ ਹੈ ਜਿਹੜੀ ਦਿੱਲੀ ਰਾਜ ਦੀ, ਉਹ ਕੇਂਦਰੀ ਗ੍ਰਹਿ ਮੰਤਰੀ ਦੇ ਅੰਡਰ ਆਉਂਦੀ ਹੈ, ਜਿਹਦੇ ਇਸੇ ਕਰਕੇ ਦੋਸ਼ ਲੱਗਦੇ ਨੇ ਕਿ ਪੁਲਿਸ ਨੂੰ ਐਨੀ ਜਲਦੀ ਇਸ ਕਿਸਮ ਦਾ ਐਕਸ਼ਨ ਲੈਣ ਦੀ ਜ਼ਰੂਰਤ, ਕਾਹਲ ਕਰਨ ਦੀ ਜ਼ਰੂਰਤ ਕੀ ਪਈ, ਪਰੰਤੂ ਉਹਨਾਂ ਨੇ ਕੀਤਾ। ਤੇ ਉਹ ਚਾਲ ਤੇ ਚਾਲ ਪਾਉਣ ਲਈ ਜਿਹੜੇ ਉਹ ਦੋਸ਼ੀ ਸੱਜਣ ਸੀ ਵੈਭਵ, ਉਹਨਾਂ ਨੇ ਆਪਣੀ ਅਗਰਿਮ ਜ਼ਮਾਨਤ ਦੀ ਬੇਲ ਆਪਾਂ ਕਹਿੰਦੇ ਹੁੰਦੇ ਆ ਜਿਹਨੂੰ, ਐਂਟੀਸਪੇਟਰੀ ਬੇਲ, ਉਹ ਲਾਤੀ ਤੇ ਉਹ ਲੱਗੀ ਹੋਈ ਸੀ। ਪਰੰਤੂ ਸਮੇਂ ਦੀ ਸਰਕਾਰ ਨੇ, ਦਿੱਲੀ ਪੁਲਿਸ ਨੇ, ਕਿਉਂਕਿ ਉਹ ਕੇਂਦਰ ਸਰਕਾਰ ਦੇ ਤਹਿਤ ਹੈ, ਬੜੀ ਚਲਾਕੀ ਨਾਲ ਮੁੱਖ ਮੰਤਰੀ ਦੇ ਘਰ ਤੋਂ ਉਹ ਦੋਸ਼ੀ ਨੂੰ, ਜਿਹਤੇ ਦੋਸ਼ ਲੱਗੇ ਨੇ, ਦੋਸ਼ੀ ਤੋਂ ਭਾਵ ਮੇਰਾ ਇਹ ਹੈ ਵੀ ਜਿਹੜਾ ਕਥਿਤ ਦੋਸ਼ੀ ਹੈ, ਉਸ ਨੂੰ ਉਹਨਾਂ ਦੇ ਘਰ ਤੋਂ ਅਰੈਸਟ ਕਰ ਲਿਆ ਤੇ ਜੁਡੀਸ਼ਰੀ ਚੋਂ ਪੇਸ਼ ਕਰਤਾ ਕਿ ਜੀ ਇਹ ਤਾਂ ਬੰਦਾ ਅਰੈਸਟ ਹੀ ਕਰ ਲਿਆ। ਜਦੋਂ ਬੰਦਾ ਅਰੈਸਟ ਹੋ ਜਾਵੇ ਤਾਂ ਉਹ ਅਗਰਿਮ ਜ਼ਮਾਨਤ ਹੈ ਜਿਹੜੀ, ਉਹਦੀ ਕੋਈ ਤੁਕ ਨਹੀਂ ਰਹਿੰਦੀ। ਪਰੰਤੂ ਕੇਜਰੀਵਾਲ ਨੂੰ ਲੱਗਿਆ ਕਿ ਬਜਾਏ ਇਸ ਦੇ ਕਿ ਕੱਲ ਨੂੰ ਸਰਕਾਰ ਮੁੱਖ ਮੰਤਰੀ ਤੇ ਪ੍ਰੈਸ਼ਰ ਕ੍ਰੀਏਟ ਕਰੇ ਉਹਦੇ ਕੋਲੋਂ ਬਿਆਨ ਲੈ ਕੇ, ਕਿਉਂਕਿ ਉਹਦਾ ਰਿਮਾਂਡ 5 ਦਿਨ ਦਾ ਮਿਲ ਗਿਆ, ਜਿਹੜਾ ਮੈਨੂੰ ਲੱਗਦਾ ਵੀ ਉਹ ਵੀ ਜ਼ਿਆਦਤੀ ਹੈ, ਜਿੰਨੀ ਕੁ ਜੁਡੀਸ਼ਰੀ ਦੀ ਮੈਨੂੰ ਸਮਝ ਹੈ, ਉਹ 5 ਦਿਨ ਦੇ ਰਿਮਾਂਡ ਵਾਲੀ ਉਹ ਚ ਕੋਈ ਗੱਲ ਨਹੀਂ ਹੈਗੀ। ਨਾ ਤਾਂ ਦੋਸ਼ ਲਾਉਣ ਵਾਲੇ ਦਾ ਕੋਈ ਮੈਡੀਕਲ ਹੋਇਆ ਹੈ, ਨਾ ਦੋਸ਼ ਲਾਉਣ ਵਾਲੇ ਦੇ ਕੋਈ ਸੱਟਾਂ ਫੇਟਾਂ ਬਹੁਤ ਦਿਖਾਈ ਦਿੱਤੀਆਂ ਨੇ। ਮਤਲਬ ਐਡਾ ਹੀਨੀਅਸ ਕ੍ਰਾਈਮ ਨਹੀਂ ਦਿਖ ਰਿਹਾ ਜਿਹਦੀ ਜਾਂਚ 5 ਦਿਨਾਂ 'ਚ ਕਰਨੀ ਹੋਵੇ ਪੁਲਿਸ ਨੂੰ। ਪਰ ਫਿਰ ਵੀ ਸਖਤੇ ਦਾ ਸੱਤੀ ਵੀ 100 ਦੋਸ਼ ਲੱਗਦਾ ਇਹ ਵੀ ਕਿ ਸ਼ਾਇਦ ਦਬਾਅ ਹੇਠ ਉਹਦਾ 5 ਦਿਨ ਦਾ ਰਿਮਾਂਡ ਮਿਲ ਗਿਆ। ਉਹ ਰਿਮਾਂਡ 'ਚ ਮੇਰਾ ਖਿਆਲ ਹੈ ਕੇਜਰੀਵਾਲ ਨੂੰ ਜ਼ਰੂਰ ਡਰ ਲੱਗਿਆ ਹੋਵੇਗਾ ਕਿ ਉਹਦੇ ਕੋਲੋਂ ਪੁਲਿਸ ਇੱਕ ਇੱਥੇ ਬਿਆਨ ਰਿਕਾਰਡ ਕਰਦੀ ਹੁੰਦੀ ਹੈ ਜਿਨ੍ਹਾਂ ਦਾ ਕੋਰਟ 'ਚ ਕੋਈ ਲਿੰਕ ਨਹੀਂ ਰਹਿੰਦਾ, ਕੋਰਟ 'ਚੋਂ ਸਾਬਤ ਨਹੀਂ ਹੁੰਦੇ। ਉਹ ਬੰਦੇ ਵੱਲੋਂ ਕੋਈ ਬਿਆਨ ਲਿਖ ਕੇ ਪੁਲਿਸ ਕੇਜਰੀਵਾਲ ਨੂੰ ਦੋਸ਼ੀ ਠਹਿਰਾ ਕੇ, ਡਰ ਲੱਗਿਆ ਹੋਵੇਗਾ ਉਹਨੂੰ ਕੇਜਰੀਵਾਲ ਨੂੰ ਕਿ ਸ਼ਾਇਦ ਮੈਨੂੰ ਅਰੈਸਟ ਨਾ ਕਰ ਲਿਆ ਜਾਵੇ। ਉਹਦੇ ਕਾਊਂਟਰ ਚਾਲ ਦੇ ਵਿੱਚ, ਵਿਰੋਧ ਦੇ ਵਿੱਚ ਜਿਹੜੀ ਚਾਲ ਚੱਲਣੀ ਸੀ, ਕੇਜਰੀਵਾਲ ਨੇ ਵੱਡਾ ਇਕੱਠ ਕਰਕੇ ਬੀਜੇਪੀ ਦੇ ਦਫ਼ਤਰ ਤੇ ਧਾਵਾ ਕੀਤਾ। ਉਹ ਪੁਲਿਸ ਨੂੰ ਰੋਕਣਾ ਪਿਆ। ਉੱਥੇ ਪੁਲਿਸ ਲਾਉਣਾ ਕੁਦਰਤੀ ਜ਼ਰੂਰੀ ਸੀ। ਕਿਉਂ? ਕਿਉਂਕਿ ਬੀਜੇਪੀ ਨੂੰ ਡਰ ਲੱਗਿਆ ਕਿ ਹਜੂਮ ਦੀ ਗਿਣਤੀ ਜ਼ਿਆਦਾ ਹੈ। ਉਹਨੂੰ ਇਹ ਵੀ ਡਰ ਲੱਗਿਆ। ਇਹਦੇ ਨਾਲ ਹੋਇਆ ਕੀ ਹੋਏਗਾ, ਮੇਰਾ ਖਿਆਲ ਕੇਜਰੀਵਾਲ ਨੂੰ ਆਪਣੇ ਤਰੀਕੇ ਨਾਲ ਜਿਹੜੀ ਰਾਜਨੀਤਿਕ ਮੁਹਿੰਮ ਹੈ ਉਹ ਚਲਾਉਣ ਲਈ ਬੀਜੇਪੀ ਨੇ ਇੱਕ ਮੌਕਾ ਦੇ ਦਿੱਤਾ। ਵੱਡਾ ਇਕੱਠ ਕਰਕੇ, ਵੱਡੀ ਰੈਲੀ ਕਰਕੇ ਆਮ ਲੋਕਾਂ ਨੂੰ ਖਬਰ ਦਿੱਤੀ, ਮੀਡੀਆ ਤੱਕ ਉਹ ਖਬਰ ਆਈ ਕਿ ਬਹੁਤ ਭਾਰੀ ਇਕੱਠ ਨਾਲ ਕੇਜਰੀਵਾਲ ਨੇ ਉਹਦਾ ਘਿਰਾਓ ਕੀਤਾ ਤੇ ਭਾਰੀ ਪੁਲਿਸ ਫੋਰਸ ਨਾਲ ਦਫਾ 144 ਲਾ ਕੇ ਉਹਨੂੰ ਰੋਕਣਾ ਪਿਆ, ਜਿਹਦੇ ਨਾਲ ਮੈਨੂੰ ਇਹ ਲੱਗਦਾ ਹੈ ਕਿ ਘੱਟੋ ਘੱਟ ਇਲੈਕਸ਼ਨ ਦੇ ਦੌਰਾਨ ਇਸ ਨਵੇਂ ਕੇਸ 'ਚ ਭਾਰਤੀ ਜਨਤਾ ਪਾਰਟੀ ਨੂੰ ਇਹ ਔਖਾ ਹੋ ਗਿਆ ਕਿ ਹੁਣ ਉਹ ਕੇਜਰੀਵਾਲ ਨੂੰ ਅਰੈਸਟ ਕਰ ਸਕੇ। ਤੇ ਨਾਲ ਹੀ ਇਹਦੇ ਇਹ ਹੈ, ਮੈਨੂੰ ਜੋ ਲੱਗ ਰਿਹਾ ਹੈ ਕਿ ਇਸ ਦੇ ਨਾਲ ਕੇਜਰੀਵਾਲ ਨੂੰ ਕੁਝ ਹਮਦਰਦੀ ਵੀ ਮਿਲੀ ਹੋਏਗੀ ਤੇ ਉਹਨਾਂ ਦੀ ਚੋਣ ਮੁਹਿੰਮ ਨੂੰ ਹੁਲਾਰਾ ਵੀ ਮਿਲਿਆ ਹੋਏਗਾ।
ਮੋਟੇ ਰੂਪ 'ਚ ਆਪਾਂ ਇੱਥੇ ਇਹ ਕਹਿ ਸਕਦੇ ਹਾਂ ਕਿ ਮੈਨੂੰ ਜੋ ਲੱਗਦਾ ਹੈ ਕਿ ਇਹ ਜਿਹੜੀ ਚਾਲ ਸੀ ਇਹ ਭਾਰਤੀ ਜਨਤਾ ਪਾਰਟੀ ਨੂੰ ਸ਼ਾਇਦ ਦਿੱਲੀ ਵਿੱਚ ਪੁੱਠੀ ਨਾ ਪੈ ਜਾਵੇ, ਕਿਉਂਕਿ ਹਾਲੇ ਤੱਕ ਆਪਾਂ ਇਹ ਸਮਝਦੇ ਸੀ ਕਿ ਦਿੱਲੀ ਦੇ ਵਿੱਚ ਹਾਲੇ ਵੀ ਮਤਲਬ ਬਹੁਤ ਕਲੀਅਰ ਨਹੀਂ ਹੈ ਕਿ ਦਿੱਲੀ ਦੇ ਵਿੱਚ ਜਿਹੜੀਆਂ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਵੱਡੇ ਮਾਰਜਨ ਨਾਲ ਜਿੱਤੀ ਹੈ, ਸ਼ਾਇਦ ਉਹ ਸੀਟਾਂ ਦੁਬਾਰਾ ਉਹ ਰਿਟੇਨ ਕਰ ਲੇ। ਸਮਝਿਆ ਇਹ ਜਾਂਦਾ ਸੀ ਕਿ ਹਾਲੇ ਵੀ 2-3 ਸੀਟਾਂ ਤੇ ਭਾਰਤੀ ਜਨਤਾ ਪਾਰਟੀ ਜਿੱਤ ਸਕਦੀ ਹੈ, ਪਰੰਤੂ ਮੈਨੂੰ ਲੱਗਦਾ ਇਹਦੇ ਨਾਲ ਕੁਝ ਨੁਕਸਾਨ ਹੀ ਹੋਇਆ ਹੋਵੇਗਾ ਭਾਰਤੀ ਜਨਤਾ ਪਾਰਟੀ ਨੂੰ, ਕੋਈ ਫਾਇਦਾ ਨਹੀਂ ਹੋਇਆ ਹੋਵੇਗਾ, ਕਿਉਂਕਿ ਇਲੈਕਸ਼ਨਾਂ ਦੇ ਵਿੱਚ ਦਿਨ ਬਹੁਤ ਥੋੜੇ ਰਹਿ ਗਏ। ਅੱਜ ਹੈਗੀ 20 ਤਰੀਕ ਹੋ ਗਈ ਜੀ, 25 ਨੂੰ ਅਗਲੀ ਚੋਣ ਹੈ, 23 ਨੂੰ ਚੋਣ ਪ੍ਰਚਾਰ ਬੰਦ ਹੋ ਜਾਣਾ ਹੈ। ਤੇ ਮੋਟੇ ਰੂਪ 'ਚ ਆਪਾਂ ਕਹੀਏ ਕਿ ਪ੍ਰਚਾਰ ਲਈ 3 ਦਿਨ ਰਹਿ ਗਏ ਦਿੱਲੀ ਵਾਲਿਆਂ ਕੋਲੇ। ਬਾਕੀ ਉਸ ਤੋਂ ਬਾਅਦ ਪੈਸਿਵ ਤੌਰ ਤੇ, ਮੱਧਮ ਤੌਰ ਤੇ ਜਿਹੜਾ ਪ੍ਰਚਾਰ ਕਰਨਾ ਰਾਤ ਨੂੰ, ਉਹ ਕਈ ਕਿਸਮ ਦਾ ਕਰਦੀਆਂ ਨੇ ਪਾਰਟੀਆਂ, ਉਹ ਆਪਾਂ ਨੂੰ ਸਭ ਨੂੰ ਪਤਾ ਹੈ, ਕਿਉਂਕਿ ਉਹ ਰਾਤ ਜੇ ਆਪਾਂ ਕਹੀਏ ਕਿਆਮਤ ਕੀ ਰਾਤ ਹੁੰਦੀ ਹੈ, ਉਹ ਰਾਤ ਤੇ ਬੜੇ ਵੱਡੇ ਵੱਡੇ ਆਪਰੇਸ਼ਨ ਕੀਤੇ ਜਾਂਦੇ ਨੇ, ਕਈ ਫੜੇ ਜਾਂਦੇ ਨੇ, ਕਈ ਧਰੇ ਜਾਂਦੇ ਨੇ, ਕਈਆਂ ਦਾ ਏਦਾਂ ਦੀ ਸਮੱਗਰੀ ਫੜੀ ਜਾਂਦੀ ਹੈ। ਉਹ ਰਾਤ ਹੁੰਦੀ ਤਾਂ ਬੜੀ ਇੰਪੋਰਟੈਂਟ ਹੈ, ਪਰੰਤੂ ਫਿਰ ਵੀ ਆਪਾਂ ਕਹੀਏ ਕਿ ਪ੍ਰਚਾਰ ਦੇ ਐਂਗਲ ਤੋਂ ਉਹ ਰਾਤ ਦਾ ਜਿਹੜਾ ਪ੍ਰਚਾਰ ਹੈ ਉਹ ਹੋਰ ਤਰ੍ਹਾਂ ਦਾ ਹੁੰਦਾ ਹੈ, ਉਹਦੇ ਵਿੱਚ ਕਿਹੜੀ ਪਾਰਟੀ ਕਿੱਥੇ ਰਹਿੰਦੀ ਹੈ ਜ਼ੋਰ ਜ਼ਰੂਰ ਲੱਗਦਾ ਉੱਥੇ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਜੀ ਕਿ ਇਹ ਚਾਲ ਜੇ ਆਪਾਂ ਮੋਟੇ ਰੂਪ ਚ ਕਹੀਏ ਕਿਤੇ ਨਾ ਕਿਤੇ ਸਰਕਾਰ ਦੇ, ਭਾਰਤੀ ਜਨਤਾ ਪਾਰਟੀ ਦੇ, ਕੇਂਦਰੀ ਸਰਕਾਰ ਤੋਂ ਇਹ ਪ੍ਰਭਾਵ ਦੇ ਵਿਰੋਧ ਚ ਭੁਗਤਦੀ ਲੱਗਦੀ ਹੈ। ਉਹ ਕਿੰਨੀ ਕੁ ਹੋਊਗੀ ਇਹ ਸਮਾਂ ਦੱਸ ਪਾਏਗਾ। ਇਹ ਮੈਨੂੰ ਇਹ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੀ ਕੇਜਰੀਵਾਲ ਦੇ ਵਿਰੁੱਧ ਹਮਲਾਵਰ ਜਿਹੜੀ ਰਣਨੀਤੀ ਫੜੀ ਹੈ, ਮੈਨੂੰ ਇਹ ਲੱਗਦਾ ਕਿ ਇਸ ਜਦੋਂ ਤੱਕ ਇਹ ਸ਼ੁਰੂ ਹੋਈ ਹੈ ਉਦੋਂ ਤੱਕ ਕਾਂਗਰਸ ਨਾਲ ਉਹਨਾਂ ਦਾ ਸਮਝੌਤਾ ਹੋ ਚੁੱਕਿਆ ਸੀ। ਜੇਕਰ ਉਹ ਸਮਝੌਤੇ ਤੋਂ ਪਹਿਲਾਂ ਇਹ ਹੋਇਆ ਹੁੰਦਾ ਇਹ ਸਾਰਾ ਕੁਝ, ਫੇਰ ਸ਼ਾਇਦ ਜਿਹੜੀ ਰਾਜਨੀਤੀ ਹੈ ਵੱਖਰੀ ਕਿਸਮ ਦੀ ਹੋ ਸਕਦੀ ਸੀ। ਫੇਰ ਸ਼ਾਇਦ ਕਾਂਗਰਸ ਵੀ ਸੋਚਦੀ ਐ ਏਦਾਂ ਦਿੱਲੀ 'ਚ ਵੀ ਹੁਣ ਆਪਾਂ ਇਹਦੇ ਨਾਲ ਸਮਝੌਤਾ ਨਹੀਂ ਕਰਨਾ। ਸ਼ਾਇਦ ਮੈਨੂੰ ਨਹੀਂ ਪਤਾ ਰਿਜ਼ਲਟ ਇੱਕ ਪਾਸੜ ਹੁੰਦੇ, ਦੋ ਪਾਸੜ ਹੁੰਦੇ, ਕਾਂਗਰਸ ਦੇ ਹੱਕ 'ਚ ਹੁੰਦੇ ਜਾਂ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਹੁੰਦੇ, ਪਰ ਇਹ ਜ਼ਰੂਰ ਹੈ ਕਿ ਉਸ ਰਾਜਨੀਤੀ ਨੇ ਕਿਸੇ ਹੋਰ ਦਿਸ਼ਾ 'ਚ ਪ੍ਰਭਾਵਿਤ ਜ਼ਰੂਰ ਕਰਨਾ ਸੀ ਜੇਕਰ ਇਹ ਕਾਰਵਾਈ ਪਹਿਲਾਂ ਹੋਈ ਹੁੰਦੀ। ਪਰੰਤੂ ਕੇਜਰੀਵਾਲ ਨੂੰ ਜ਼ਮਾਨਤ ਮਿਲਣ ਨਾਲ ਇੱਕ ਵੱਡਾ ਹੁਲਾਰਾ ਜਿਹੜਾ ਉਹਦੇ ਫਾਲੋਅਰਸ ਨੂੰ, ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਮਿਲਿਆ, ਮੈਨੂੰ ਜ਼ਰੂਰ ਲੱਗਦਾ ਹੈ ਕਿ ਉਸ ਦਾ ਹਾਂ ਪੱਖੀ ਅਸਰ, ਪੋਜ਼ਿਟਿਵ ਜਿਹੜਾ ਇਫੈਕਟ ਹੈ, ਉਹ ਜ਼ਰੂਰ ਵੋਟਰਾਂ ਤੇ ਆਏਗਾ। ਹੋਰ ਕੋਈ ਤੁਹਾਡਾ ਸਵਾਲ ਹੈ ਜੀ, ਦੱਸੋ।
ਬਿਲਕੁਲ ਬਿਲਕੁਲ ਧਾਲੀਵਾਲ ਸਾਹਿਬ, ਸੋ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ 10 ਦਿਨ ਰਹਿ ਗਏ। ਇਹਨਾਂ 10 ਦਿਨਾਂ ਦੇ ਵਿੱਚ ਇਹ ਡਿਸਾਈਡ ਹੋਣਾ ਕਿ ਆਖਰ ਜਿਹੜੀ ਸੱਤਾ ਉਹ ਹੱਥ ਕਿਹਦੇ ਹੋਵੇ। ਆਮ ਆਦਮੀ ਪਾਰਟੀ ਜ਼ਰੂਰ ਇੱਕ ਸੈਂਟਰ ਪੁਆਇੰਟ ਬਣੀ ਹੋਈ ਹੈ, ਕਿਉਂਕਿ ਕਾਂਗਰਸ ਜਾਂ ਆਮ ਆਦਮੀ ਕਾਂਗਰਸ ਤਾਂ ਬੀਜੇਪੀ ਤੋਂ ਬਾਅਦ ਆਮ ਆਦਮੀ ਪਾਰਟੀ ਹੀ ਇੱਕ ਇਹੋ ਜਿਹੀ ਪਾਰਟੀ ਜਿਹੜੀ ਹਾਈਲਾਈਟ ਹੈ। ਦਿੱਲੀ ਦੇ ਵਿੱਚ ਸਰਕਾਰ ਹੈ ਤੇ ਪੰਜਾਬ ਦੇ ਵਿੱਚ ਸਰਕਾਰ ਹੈ। ਹੁਣ ਦੇਖਣ ਵਾਲਾ ਹੋਊਗਾ ਕਿ ਆਮ ਆਦਮੀ ਪਾਰਟੀ ਦੇ ਗਲ ਜਿਹੜੀਆਂ ਨਵੀਂ ਮੁਸੀਬਤਾਂ ਪਈਆਂ ਨੇ, ਰਾਘਵ ਚੱਡਾ ਨੂੰ ਜਿਵੇਂ ਪੰਜਾਬ ਭੇਜਣਾ ਉਹ ਚੀਜ਼ ਹੈ, ਇਹਨਾਂ ਚੋਂ ਆਮ ਆਦਮੀ ਪਾਰਟੀ ਕਿਵੇਂ ਉੱਭਰੂਗੀ? ਕੀ ਰਾਘਵ ਚੱਡਾ ਦਾ ਵਿਰੋਧ ਵੀ ਪੰਜਾਬ ਦੇ ਵਿੱਚ ਹੋਊਗਾ? ਪਹਿਲਾਂ ਇੱਕ ਕਮੇਟੀ ਬਣਨ ਜਾ ਰਹੀ ਸੀ ਜਿਹਨੂੰ ਮੋਨੀਟਰ ਰਾਘਵ ਚੱਡਾ ਨੇ ਕਰਨਾ ਸੀ, ਉਹਨੂੰ ਭਗਵੰਤ ਮਾਨ ਨੇ ਕਿਹਾ ਜਾ ਰਿਹਾ ਸੀ ਕਿ ਨਾ ਕਰਤੀ ਸੀ। ਇਹ ਸਭ ਕੁਝ ਹੈ ਸੀ, ਵਿਰੋਧੀਆਂ ਦੇ ਨਿਸ਼ਾਨੇ ਤੇ ਵੀ ਆ ਸਕਦੀ ਹੈ ਆਮ ਆਦਮੀ ਪਾਰਟੀ ਜੇ ਰਾਘਵ ਚੱਡਾ ਨੂੰ ਵੱਡੀ ਜ਼ਿੰਮੇਵਾਰੀ ਪੰਜਾਬ 'ਚ ਮਿਲਦੀ ਹੈ। ਜੋ ਵੀ ਅਪਡੇਟ ਹੋਊਗੀ ਧਾਲੀਵਾਲ ਸਾਹਿਬ, ਸਮੇਂ ਸਮੇਂ ਤੇ ਤੁਹਾਡੇ ਕੋਲੋਂ ਰਿਸੀਵ ਕਰਦੇ ਰਹਾਂਗੇ। ਤੁਸੀਂ ਸਮੇਂ ਤੋਂ ਸਮਾਂ ਕੱਢਿਆ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ
ਮਿਹਰਬਾਨੀ ਜੀ, ਮਿਹਰਬਾਨੀ।
ਜੀ, thank you sir.